ਕੋਈ ਚੋਰ ਸੀ ਜਿਸ ਨੇ ਲੋਕਾਂ ਦੇ ਪਸ਼ੂ ਚੋਰੀ ਕੀਤੇ। ਚੋਰੀ ਵਿੱਚ ਬੜਾ ਮਾਹਰ ਸੀ, ਬੜਾ ਚਤੁਰ ਚਲਾਕ। ਜਿਵੇਂ ਉਸਨੇ ਚੋਰੀ ਕੀਤੀ, ਜਿਨ੍ਹਾਂ ਦੀ ਚੋਰੀ ਹੋਈ ਉਹਨਾਂ ਨੂੰ ਪਤਾ ਲੱਗ ਗਿਆ, ਤਾਂ ਉਹ ਲੋਕ ਉਸ ਦੀ ਪੈੜ ਲੱਭਦੇ ਹੋਏ ਉਹਦੇ ਪਿੱਛੇ ਪਿੱਛੇ ਕਿ ਕਿਸ ਪਾਸੇ ਨੂੰ ਪਸ਼ੂ ਗਏ ਹਨ, ਪੈਰਾਂ ਦੇ ਨਿਸ਼ਾਨ ਚੋਰ ਦੇ ਤੇ ਪਸ਼ੂਆਂ ਦੇ ਕਿੱਧਰ ਜਾਂਦੇ। ਜਦ ਚੋਰ ਨੂੰ ਖਬਰ ਹੋਈ, ਉਸ ਨੂੰ ਸ਼ੱਕ ਹੋ ਗਿਆ ਕਿ ਪਿੱਛੇ ਰੌਲਾ ਪੈ ਗਿਆ ਹੈ, ਲੋਕ ਦੌੜੇ ਆ ਰਹੇ ਹਨ, ਤਾਂ ਬਚਣ ਦੇ ਲਈ ਉਹ ਸਾਰੇ ਪਸ਼ੂ ਇੱਕ ਤਲਾਬ ਦੇ ਵਿੱਚ ਹਿੱਕ ਦਿੰਦਾ, ਜਿੰਨੀਆਂ ਮੱਝਾਂ ਤਲਾਬ ਦੇ ਵਿੱਚ ਹਿੱਕੀਆਂ ਪਾਣੀ ਦੇ ਟੋਭੇ ਦੇ ਵਿੱਚ, ਤੇ ਆਪ ਬਚਣ ਦੇ ਲਈ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਵੱਲ ਹੋ ਗਿਆ, ਸੰਗਤ ਦੇ ਵਿੱਚ ਪਿੱਛੇ ਬੈਠ ਗਿਆ। ਹੁਣ ਉਹ ਜਿਨ੍ਹਾਂ ਦੀ ਚੋਰੀ ਹੋਈ ਉਹ ਲੱਭਦੇ ਲੱਭਦੇ ਗੁਰੂ ਸਾਹਿਬ ਜੀ ਦੇ ਦਰਬਾਰ ਵੱਲ ਵੀ ਗਏ ਤੇ ਸਤਿਗੁਰੂ ਜੀ ਦੇ ਕੋਲ ਜਾ ਕੇ ਪੁੱਛਦੇ ਨੇ ਕਿ ਗੁਰੂ ਸਾਹਿਬ ਜੀ, ਅਸੀਂ ਚੋਰ ਲੱਭਦੇ ਹਾਂ, ਕੋਈ ਚੋਰ ਤਾਂ ਤੁਹਾਡੀ ਸੰਗਤ ਵਿੱਚ ਨਹੀਂ ਬੈਠਾ? ਤਾਂ ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ ਕਿ ਸਾਡੀ ਸੰਗਤ ਦੇ ਵਿੱਚ ਚੋਰ ਹੋਵੇ, ਸੰਗਤ ਤਾਂ ਸੰਗਤ ਹੈ, ਸੰਗਤ ਦੇ ਵਿੱਚ ਜੇ ਕੋਈ ਬੈਠਾ ਹੈ ਤੇ ਅਸੀਂ ਕਿਵੇਂ ਕਹੀਏ ਕਿ ਚੋਰ ਹੈ? ਹਜ਼ੂਰ ਨੇ ਕਿਹਾ ਕਿ ਸੰਗਤ ਦੇ ਵਿੱਚ ਕੋਈ ਚੋਰ ਨਹੀਂ ਬੈਠਾ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੱਚ ਬੋਲਿਆ ਕਿ ਝੂਠ ਬੋਲਿਆ? ਚੋਰ ਤਾਂ ਸੰਗਤ ਵਿੱਚ ਹੀ ਬੈਠਾ ਸੀ। ਅਸੀਂ ਕਹਾਂਗੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਾਂ ਸੱਚ ਨਹੀਂ ਬੋਲਿਆ। ਇਸ ਨੂੰ ਕਿਹਾ ਜਾਂਦਾ ਹੈ ਸਿਧਾਂਤ ਅਤੇ ਨੈਤਿਕਤਾ ਦੇ ਵਿੱਚ ਅੰਤਰ। ਕੋਈ ਵੀ ਜਿਹੜੀ ਵਿਚਾਰ ਹੈ ਉਹਦੇ ਪਿੱਛੇ ਭਾਵਨਾ ਕੀ ਹੈ, ਇਹ ਅਹਿਮੀਅਤ ਰੱਖਦੀ ਹੈ। ਜਦੋਂ ਗੰਗੂ ਦੇ ਘਰ ਛੋਟੇ ਸਾਹਿਬਜ਼ਾਦੇ ਬੈਠੇ ਹੋਏ ਸਨ ਰਾਤ ਗੁਜ਼ਾਰਨ ਦੇ ਲਈ ਮਾਤਾ ਗੁਜਰੀ ਜੀ ਦੇ ਨਾਲ, ਤੇ ਸਰਕਾਰ ਦਾ ਆਦੇਸ਼ ਹੈ ਕਿ ਅਗਰ ਗੁਰੂ ਸਾਹਿਬ ਜੀ ਦਾ ਪਰਿਵਾਰ ਕਿਸੇ ਦੇ ਘਰ ਵਿੱਚ ਹੋਏ ਤਾਂ ਉਹ ਸਾਨੂੰ ਸੁਨੇਹਾ ਦੇਵੇ, ਖਬਰ ਦੇ ਦੇ। ਤਾਂ ਗੰਗੂ ਨੇ ਕਿਹਾ ਕਿ ਸਾਹਿਬਜ਼ਾਦੇ ਮੇਰੇ ਘਰ ਦੇ ਵਿੱਚ ਨੇ। ਗੰਗੂ ਨੇ ਸੱਚ ਬੋਲਿਆ ਕਿ ਝੂਠ ਬੋਲਿਆ? ਗੰਗੂ ਨੇ ਤੇ ਸੱਚ ਬੋਲਿਆ। ਇਸ ਵਿੱਚ ਗੰਗੂ ਦੀ ਗਲਤੀ ਹੈ ਕਿ ਨਹੀਂ ਹੈ? ਕਿਤੇ ਸੱਚ ਬੋਲਿਆ ਹੋਇਆ ਵੀ ਗਲਤ ਹੈ, ਕਿਤੇ ਝੂਠ ਬੋਲਿਆ ਹੋਇਆ ਵੀ ਠੀਕ ਹੈ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਤੋਂ ਬਾਅਦ ਅੱਗੇ ਲੈ ਕੇ ਗਏ ਸਿੱਖ, ਤੇ ਰਸਤੇ ਵਿੱਚ ਸਿਪਾਹੀਆਂ ਨੇ ਪੁੱਛਿਆ ਜਿਹੜੇ ਨਾਕਾਬੰਦੀ ਲਾ ਕੇ ਖਲੋਤੇ ਸਨ ਕਿ ਇਸ ਪਲੰਘ ਤੇ ਕੌਣ ਹੈ, ਤੇ ਗੁਰੂ ਕੇ ਸਿੱਖਾਂ ਨੇ ਝੂਠ ਬੋਲਿਆ। ਉਹਨਾਂ ਨੇ ਕਿਹਾ ਕਿ ਉੱਚ ਦੇ ਪੀਰ ਹਨ। ਸੱਚ ਬੋਲਿਆ ਨਹੀਂ ਕਿ ਗੁਰੂ ਗੋਬਿੰਦ ਸਿੰਘ ਜੀ ਹਨ। ਹੁਣ ਕਹਿਣ ਨੂੰ ਸਾਡੀ ਨਜ਼ਰ ਵਿੱਚ ਇਹ ਸੱਚ ਤੇ ਝੂਠ ਹੈ, ਇਸ ਨੂੰ ਕਿਹਾ ਜਾਂਦਾ ਹੈ ਨੈਤਿਕਤਾ। ਨੈਤਿਕਤਾ ਜ਼ਿਆਦਾ ਜ਼ਰੂਰੀ ਹੈ। ਸਿਧਾਂਤ ਇਹ ਕਹਿੰਦਾ ਹੈ ਕਿ ਸੱਚ ਹੀ ਬੋਲੋ। ਇਹ ਹੀ ਵਿਚਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਕਿ ਗੁਰੂ ਸਾਹਿਬ ਜੀ ਕਿਸੇ ਵੀ ਇੱਕ ਵਿਚਾਰ ਨੂੰ ਸਿੱਧੇ ਰੂਪ ਦੇ ਵਿੱਚ ਨਹੀਂ ਕਹਿੰਦੇ ਕਦੇ ਵੀ ਕਿ ਤੁਸੀਂ ਪਾਠ ਪੂਜਾ ਕਰੋ ਜਾਂ ਨਾ ਕਰੋ। ਪਾਠ ਪੂਜਾ ਕਰਨ ਨੂੰ ਹੀ ਗੁਰੂ ਸਾਹਿਬ ਜੀ ਕਹਿੰਦੇ ਪਖੰਡ ਹੈ, ਜਦੋਂ ਤੁਸੀਂ ਠੀਕ ਤਰੀਕੇ ਨਾਲ ਨਹੀਂ ਕਰ ਰਹੇ, ਦਿਖਾਵਾ ਕਰ ਰਹੇ ਹੋ। ਤੇ ਪਾਠ ਪੂਜਾ ਕਰਨੀ ਪਖੰਡ ਹੈ। ਕਿਸੇ ਸ਼ਬਦ ਵਿੱਚ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਇਹ ਲਿਖਿਆ ਹੈ ਨਿਵਲ ਭੁਯੰਗਮ ਸਾਧੇ, ਕਿ ਕੋਈ ਲਾਭ ਨਹੀਂ। ਕਿਤੇ ਇਹੀ ਵਿਚਾਰ ਏਦਾਂ ਵੀ ਦਿੱਤੀ ਹੋਈ ਹੈ, ਇਹਦਾ ਅਰਥ ਐਸਾ ਨਹੀਂ ਹੈ ਕਿ ਧਰਮ ਨਾ ਕਮਾਓ, ਪਾਠ ਨਾ ਕਰੋ। ਤਾਂ ਜਦੋਂ ਇਹ ਚੋਰ ਗੁਰੂ ਸਾਹਿਬ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਬੈਠਾ ਤੇ ਸਤਿਗੁਰੂ ਜੀ ਨੇ ਪਿੰਡ ਵਾਲਿਆਂ ਨੂੰ ਕਿਹਾ ਕਿ ਕੋਈ ਚੋਰ ਨਹੀਂ ਹੈ, ਸਾਰੇ ਸਾਧ ਬੈਠੇ ਹਨ, ਸਾਧ ਸੰਗਤ ਹੈ ਸਾਡੀ। ਤਾਂ ਤਾਂ ਲੋਕ ਪਿੱਛੇ ਚਲੇ ਗਏ ਕਿਉਂਕਿ ਗੁਰੂ ਸਾਹਿਬ ਜੀ ਤੇ ਭਰੋਸਾ। ਹੁਣ ਗੁਰੂ ਸਾਹਿਬ ਜੀ ਜਾਣਦੇ ਸਨ ਤੇ ਚੋਰ ਉੱਠਿਆ ਤੇ ਚੋਰ ਨੇ ਕਿਹਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕਿ ਸਤਿਗੁਰੂ ਜੀ, ਆਪ ਜੀ ਤੇ ਜਾਣਦੇ ਸੋ ਕਿ ਮੈਂ ਚੋਰੀ ਕੀਤੀ ਹੈ, ਤੁਸੀਂ ਫਿਰ ਐਸਾ ਕਿਉਂ ਕਿਹਾ? ਤੇ ਹਜ਼ੂਰ ਨੇ ਆਖਿਆ, ਭਾਈ ਅੱਜ ਤੋਂ ਮਾੜੇ ਕਰਮ ਛੱਡ ਦੇ, ਚੋਰੀ ਕਰਨੀ ਤਿਆਗ ਦੇ, ਤੂੰ ਸਾਡੀ ਸੰਗਤ ਵਿੱਚ ਆ ਗਿਆ ਹੈ। ਤਾਂ ਉਹ ਬੜਾ ਪ੍ਰਸੰਨ ਹੋਇਆ, ਪ੍ਰਭਾਵਿਤ ਹੋਇਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਸ ਨੂੰ ਆਪਣੇ ਕੋਲ ਸੇਵਕ ਰੱਖ ਲਿਆ, ਖਾਸ ਸੇਵਕਾਂ ਦੇ ਵਿੱਚ। ਤੇ ਮਾਤਾ ਗੰਗਾ ਜੀ ਨੇ ਕਿਹਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਿ ਆਪ ਜੀ ਨੇ ਇੱਕ ਚੋਰ ਨੂੰ ਆਪਣੇ ਕੋਲ ਸੇਵਕ ਰੱਖਿਆ ਹੈ, ਮਾੜਾ ਇਨਸਾਨ ਹੈ, ਤੇ ਇਸ ਨੇ ਕੀ ਸਵਾਰਨਾ ਹੈ, ਇਹ ਤਾਂ ਹੋਰ ਬੁਰਿਆਈ ਫੈਲਾਵੇਗਾ, ਹੋਰ ਬਾਕੀਆਂ ਨੂੰ ਵੀ ਵਿਗਾੜੇਗਾ, ਬੜਾ ਹੀ ਚੰਚਲ ਚਤੁਰ ਚੋਰ ਹੈ। ਤੇ ਗੁਰੂ ਸਾਹਿਬ ਜੀ ਨੇ ਆਖਿਆ ਇਹਦੀ ਇਹੀ ਵਿੱਦਿਆ ਸਾਡੇ ਕੰਮ ਆਵੇਗੀ। ਗੱਲ ਹੈ ਕਿਸੇ ਨੂੰ ਸਿੱਧੇ ਰਸਤੇ ਪਾਉਣ ਦੀ, ਅਸੀਂ ਇਹਨੂੰ ਗੁਰਮਤਿ ਦੇ ਨਾਲ ਜੋੜਾਂਗੇ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਉਹ ਰਹਿਣ ਲੱਗੇ।
ਜਦ ਵਕਤ ਆਇਆ ਪੰਜਵੇਂ ਗੁਰੂ ਸਾਹਿਬ ਜੀ ਤੋਂ ਬਾਅਦ ਛੇਵੇਂ ਗੁਰੂ ਸਾਹਿਬ ਜੀ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਕੀਮਤੀ ਘੋੜੇ ਸਾਡੀ ਭੇਟਾ ਦੇ ਵਿੱਚ ਹਾਜ਼ਰ ਕੀਤੇ ਜਾਣ। ਕਾਬਲ ਤੋਂ ਦੋ ਸਿੱਖ ਦੋ ਕੀਮਤੀ ਘੋੜੇ ਲੈ ਕੇ ਆਏ। ਉਹਨਾਂ ਦਾ ਨਾਮ ਵੀ ਰੱਖਿਆ ਦਿਲਬਾਗ ਤੇ ਗੁਲਬਾਗ। ਭਾਈ ਬਖਤਮਲ ਤੇ ਤਾਰਾ ਚੰਦ ਦੋ ਮਸੰਦ ਸਨ ਗੁਰੂ ਘਰ ਦੇ, ਦੋਵੇਂ ਹੀ ਕੀਮਤੀ ਘੋੜੇ। ਸੰਗਤ ਦਾ ਜਿਹੜਾ ਦਸਵੰਧ ਸੀ ਨਾ, ਉਹ ਇਕੱਠਾ ਕੀਤਾ, ਉਹਦੇ ਨਾਲ ਦੋ ਘੋੜੇ ਖਰੀਦੇ ਤੇ ਖਰੀਦ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਲਿਆ ਕੇ ਭੇਟਾ ਕਰਨੇ ਸਨ। ਰਸਤੇ ਵਿੱਚ ਲਾਹੌਰ ਦੇ ਹਾਕਮ ਨੇ ਦੋਵੇਂ ਘੋੜੇ ਖੋਹ ਲਏ। ਘੋੜੇ ਬੜੇ ਕੀਮਤੀ ਸਨ, ਬੜੀ ਚੰਗੀ ਨਸਲ ਦੇ, ਤੇ ਉਸ ਦਾ ਮਨ ਬੇਈਮਾਨ ਹੋ ਗਿਆ ਲਾਹੌਰ ਦੇ ਹਾਕਮ ਦਾ, ਉਸਨੇ ਘੋੜੇ ਖੋਹ ਲਏ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਭਾਈ ਬਖਤਮਲ ਤੇ ਤਾਰਾ ਚੰਦ ਜੀ ਪਹੁੰਚੇ। ਸਤਿਗੁਰੂ ਜੀ, ਸਾਨੂੰ ਬੜੀ ਠੇਸ ਲੱਗੀ, ਆਪ ਜੀ ਦੇ ਲਈ ਸਾਰੀ ਸੰਗਤ ਦੇ ਕੋਲੋਂ ਸੇਵਾ ਇਕੱਠੀ ਕੀਤੀ, ਮਹਿੰਗੇ ਕੀਮਤੀ ਘੋੜੇ ਖਰੀਦ ਕੇ ਲਿਆਉਂਦੇ ਸਾਂ, ਲਾਹੌਰ ਦੇ ਹਾਕਮ ਨੇ ਖੋਹ ਲਏ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਸੇ ਸੇਵਕ ਦੀ ਫਿਰ ਜ਼ਿੰਮੇਵਾਰੀ ਲਾਈ, ਉਹਨੂੰ ਇਹ ਹੁਕਮ ਕੀਤਾ, ਉਹੀ ਜੋ ਪਸ਼ੂ ਚੋਰੀ ਕਰਕੇ ਲਿਆਇਆ ਹੈ ਉਹਦਾ ਨਾਮ ਹੈ bidhi chand. Bhai bidhi chand, ਤੇਰੇ ਹਿੱਸੇ ਇਹ ਸੇਵਾ ਆਈ ਹੈ, ਤੈਨੂੰ ਅਸੀਂ ਇਹ ਜ਼ਿੰਮੇਵਾਰੀ ਦਿੰਦੇ ਹਾਂ, ਤੂੰ ਲਾਹੌਰ ਜਾਣਾ ਤੇ ਦੋਵੇਂ ਘੋੜੇ ਵਾਪਸ ਲੈ ਕੇ ਆਉਣੇ। ਗੁਰੂ ਸਾਹਿਬ ਜੀ ਨੇ ਉਹਨਾਂ ਸਿੱਖਾਂ ਨੂੰ ਕਹਿ ਦਿੱਤਾ ਕਿ ਤੁਹਾਡੀ ਅਮਾਨਤ ਸਾਡੇ ਤੱਕ ਪਹੁੰਚ ਗਈ, ਤੁਸੀਂ ਨਿਸ਼ਚਿੰਤ ਰਹੋ। ਹੁਣ ਇਹ bidhi chand ਚੋਰ ਹੈ, ਚੋਰੀਆਂ ਕਰਨੀਆਂ ਜਾਣਦਾ ਸੀ। ਗੁਰੂ ਸਾਹਿਬ ਜੀ ਨੇ ਪਿਆਰ ਨਾਲ ਸਮਝਾਇਆ। ਜਦੋਂ ਕਿਸੇ ਨੂੰ ਆਪਾਂ ਸਿੱਧੇ ਰਸਤੇ ਪਾਉਣਾ ਤੇ ਗੁਰੂ ਸਾਹਿਬ ਜੀ ਦਾ ਤੇ ਇਹੀ ਢੰਗ ਤਰੀਕਾ ਹੈ। ਸਤਿਗੁਰੂ ਜੀ ਪ੍ਰਚਾਰ ਕਰਦੇ ਸਨ, ਪਰ ਬੜੇ ਪ੍ਰਭਾਵਸ਼ਾਲੀ ਢੰਗ ਦੇ ਨਾਲ, ਪਿਆਰ ਦੇ ਨਾਲ ਸਮਝਾਉਂਦੇ ਤੇ ਲੋਕ ਸਮਝਦੇ। ਗੁੱਸੇ ਦੇ ਨਾਲ ਕੋਈ ਸਮਝਦਾ ਨਹੀਂ ਹੈ, ਸਗੋਂ ਹੋਰ ਜ਼ਿਆਦਾ ਉਹਦੇ ਅੰਦਰ ਨਫ਼ਰਤ ਪੈਦਾ ਹੁੰਦੀ। ਗੁਰੂ ਸਾਹਿਬ ਜੀ ਨੇ ਇਸ ਚੋਰ ਨੂੰ ਸਿੱਖ ਬਣਾ ਦਿੱਤਾ। ਇਸ ਦੇ ਕੋਲ ਹੁਨਰ ਸੀ। ਤੇ ਭਾਈ bidhi chand ਪਹਿਲੀ ਵਾਰ ਜਦੋਂ ਲਾਹੌਰ ਦੇ ਹਾਕਮ ਦੇ ਨੇੜੇ ਗਿਆ, ਲਾਹੌਰ ਦਰਬਾਰ ਜਿੱਥੇ ਘੋੜੇ ਦੋਵੇਂ ਬੱਝੇ ਹੋਏ ਨੇ, ਇਸ ਨੇ ਭੇਸ ਵਟਾਇਆ, ਕੂਲਾ ਕੂਲਾ ਘਾਹ ਖੋਦਿਆ, ਘਾਹ ਲੈ ਕੇ ਪੰਡ ਤੇ ਇਹ ਪਹੁੰਚ ਗਿਆ। ਜੋ ਉਥੋਂ ਦਾ ਸਿਪਾਹੀ ਸੀ ਸੌਦੇ ਖਾਨ, ਸੌਦੇ ਖਾਨ ਨੂੰ ਭਾਈ bidhi chand ਨੇ ਇਹ ਘਾਹ ਦੀ ਪੰਡ ਦਿਖਾਈ ਕਿ ਮੈਂ ਘਾਹੀ ਹਾਂ, ਘਸਿਆਰਾ, ਤੇ ਘੋੜਿਆਂ ਲਈ ਘਾਹ ਵੇਚਦਾ।
ਘਾਹ ਵੇਖੋ ਮੇਰਾ ਬੜਾ ਕੂਲਾ ਕੂਲਾ, ਬਹੁਤ ਮੁਲਾਇਮ ਘਾਹ, ਹਰਿਆ ਘਾਹ ਮੈਂ ਲੈ ਕੇ ਆਉਣਾ। ਤੇ ਭਾਈ ਸੌਦੇ ਖਾਂ ਜਿਹੜਾ ਮੁਖੀ ਸੀ ਪਹਿਰੇਦਾਰਾਂ ਦਾ, ਉਹ ਬੜਾ ਪ੍ਰਸੰਨ ਹੋਇਆ, ਕਹਿੰਦਾ ਵੀ ਦੋ ਘੋੜੇ ਬਾਦਸ਼ਾਹ ਨੇ ਲਿਆਂਦੇ, ਬੜੇ ਕੀਮਤੀ ਹਾਕਮ ਨੇ ਖਰੀਦੇ ਜਾਂ ਸਿੱਖਾਂ ਦੇ ਕੋਲੋਂ ਖੋਹ ਲਏ, ਜਿਵੇਂ ਵੀ ਹੁਣ ਉਹਦੇ ਲਈ ਤੇ ਉਹ ਹੁਕਮਰਾਨ ਹੈ। ਉਹਨੇ ਆਖਿਆ ਵੀ ਮੇਰੇ ਹੁਕਮਰਾਨ ਨੂੰ ਖੁਸ਼ ਕਰਨ ਦਾ ਇਹ ਚੰਗਾ ਤਰੀਕਾ ਹੈ ਵੀ ਤੂੰ ਇੰਜ ਕਰ, ਉਹ ਘੋੜੇ ਘਾਹ ਵੀ ਨਹੀਂ ਖਾ ਰਹੇ ਤੇ ਇਹ ਘਾਹ ਲੈ ਜਾ ਕੇ ਤੇ ਉਹਨਾਂ ਨੂੰ ਖਵਾ। ਹੁਣ ਭਾਈ bidhi chand ਨੇ ਘਾਹ ਦੀ ਪੰਡ ਘੋੜਿਆਂ ਦੇ ਅੱਗੇ ਸੁੱਟੀ ਤੇ ਉਹ ਜਾਣਦਾ ਸੀ ਕਿ ਘੋੜੇ ਤੇ ਗੁਰੂ ਸਾਹਿਬ ਜੀ ਦੇ ਨੇ, ਤੇ ਬੜੇ ਪਿਆਰ ਦੇ ਨਾਲ ਘੋੜਿਆਂ ਨੂੰ ਹੱਥ ਫੇਰੇ, ਉਹਨਾਂ ਦੀ ਸੇਵਾ ਕਰੇ, ਮੁਲਾਇਮ ਕੂਲਾ ਘਾਹ ਘੋੜਿਆਂ ਦੇ ਅੱਗੇ ਰੱਖਿਆ, ਘੋੜੇ ਪ੍ਰਸੰਨ ਹੋ ਗਏ, ਉਹ ਖਾਣ ਲੱਗੇ। ਨਾਲੇ ਉਹ ਪ੍ਰਸੰਨ ਇਸ ਗੱਲ ਤੇ ਵੀ ਇਹ ਸੱਜਣ ਭਲਾ ਆਇਆ ਹੈ, ਬੜੀ ਸਾਡੀ ਸੇਵਾ ਕਰਨ ਲੱਗਿਆ। ਹੁਣ ਪਸ਼ੂ ਪਿਆਰ ਦਾ ਭੁੱਖਾ ਹੁੰਦਾ। ਹੁਣ ਉਹ ਘੋੜੇ ਹੌਲੀ ਹੌਲੀ ਮਿੱਤਰ ਬਣ ਗਏ ਤੇ ਸੌਦੇ ਖਾਂ ਬੜਾ ਪ੍ਰਸੰਨ ਹੋਇਆ। ਜਿਹਦੇ ਕੋਲ ਘੋੜਿਆਂ ਦੀ ਜ਼ਿੰਮੇਵਾਰੀ ਸੀ, ਉਸਨੇ ਆਖਿਆ, ਭਾਈ ਸੱਜਣ ਤੂੰ ਚੰਗਾ ਹੈ ਤੇ ਤੂੰ ਰੋਜ਼ ਹੀ ਘਾਹ ਦੀ ਪੰਡ ਲਿਆ ਕਰ ਤੇ ਘੋੜਿਆਂ ਦੀ ਸੇਵਾ ਕਰਿਆ ਕਰ। ਤੇ ਭਾਈ bidhi chand ਜੀ ਕਹਿੰਦੇ ਠੀਕ ਹੈ। ਤਿੰਨ ਚਾਰ ਦਿਨ ਇਸ ਤਰ੍ਹਾਂ ਘੋੜੇ ਆਪਣੇ ਵੱਲ ਕਰ ਲਏ ਚੰਗੀ ਤਰ੍ਹਾਂ, ਵੀ ਘੋੜੇ ਹੁਣ ਭਾਈ bidhi chand ਨੂੰ ਕੁਛ ਨਹੀਂ ਕਹਿੰਦੇ। ਤੇ ਉਹ ਸਾਰੇ ਜਿਹੜੇ ਸਿਪਾਹੀ ਉਹ ਵੀ ਜਾਣਦੇ ਨੇ ਵੀ ਇਹ ਘਾਈ ਹੈ, ਘਾਹ ਖੋਤ ਕੇ ਲਿਆਉਂਦਾ ਹੈ, ਤੇ ਹਾਕਮ ਨੇ ਇਹਨੂੰ ਨੌਕਰੀ ਤੇ ਰੱਖ ਲਿਆ, ਭਾਈ ਗੱਲ ਹੀ ਕੋਈ ਨਹੀਂ। ਹੁਣ ਭਾਈ bidhi chand ਨੇ ਇੱਕ ਦਿਨ ਉਹਨਾਂ ਨੂੰ ਜਦੋਂ ਭਰੋਸੇ ਵਿੱਚ ਲਿਆ ਤੇ ਉਹਨਾਂ ਲਈ ਕਬਾਬ ਤਿਆਰ ਕਰਵਾਇਆ। ਉਹ ਸਾਰੇ ਛਕਦੇ ਸਨ ਹੁਣ ਲਾਹੌਰ ਦੇ ਹਾਕਮ ਦੇ ਸਿਪਾਹੀ, ਤੇ ਉਹਨਾਂ ਨੂੰ ਮਦ ਸ਼ਰਾਬ ਉਹਨਾਂ ਨੂੰ ਖੂਬ ਪਿਆਈ ਤੇ ਉਹਨਾਂ ਨੂੰ ਪਹਿਰੇਦਾਰਾਂ ਨੂੰ ਸਾਰਿਆਂ ਨੂੰ ਜਦੋਂ ਉਨੀਂਦਰਾ ਹੋਇਆ ਸੌਂ ਗਏ ਉਹ। ਜਦੋਂ ਸੁੱਤੇ ਤੇ ਉਸ ਸਮੇਂ ਰਾਤ ਦੇ ਸਮੇਂ ਇੱਕ ਘੋੜੇ ਤੇ ਸਵਾਰ ਹੋ ਕੇ ਉਹ ਕਿਲੇ ਦੀ ਕੰਧ ਟਪਾ ਦਿੱਤੀ, ਨਾਲ ਹੀ ਰਾਵੀ ਦਰਿਆ ਸੀ, ਦਰਿਆ ਦੇ ਵਿੱਚ ਘੋੜਾ ਸੁੱਟਿਆ ਤੇ ਸਿੱਧਾ ਪਹੁੰਚ ਗਿਆ ਪਿੰਡ ਭਾਈ ਰੂਪੇ। ਉੱਥੇ ਜਾ ਕੇ ਤੇ ਘੋੜਾ ਗੁਰੂ ਸਾਹਿਬ ਜੀ ਦੇ ਸਪੁਰਦ ਕਰ ਦਿੱਤਾ ਵੀ ਸਤਿਗੁਰੂ ਜੀ ਆਪ ਜੀ ਦਾ ਪਹਿਲਾ ਘੋੜਾ ਦਿਲਬਾਗ ਮੈਂ ਲੈ ਆਂਦਾ। ਹੁਣ ਦੂਜਾ ਘੋੜਾ ਲਿਆਉਣ ਦਾ ਵੀ ਸੀ। ਦੂਜੇ ਘੋੜੇ ਲਿਆਉਣ ਦੇ ਲਈ ਹੁਣ ਭਾਈ bidhi chand ਨੇ ਇੱਕ ਨਜੂਮੀ ਦਾ ਭੇਸ ਬਣਾਇਆ।
ਦਰਬਾਰੀਆਂ ਨੇ, ਲਾਹੌਰ ਦੇ ਹਾਕਮਾਂ ਨੇ ਢੌਂਡੀ ਪਿਟਵਾਈ, ਸਾਡਾ ਕੋਈ ਘੋੜਾ ਚੋਰੀ ਕਰਕੇ ਲੈ ਗਿਆ ਤੇ ਕੋਈ ਹੋਵੇ ਦੱਸੇ ਤੇ ਉਹਨੂੰ ਇਨਾਮ ਦਿਆਂਗੇ। ਤੇ ਇਹਨੇ ਨਜੂਮੀ ਦਾ ਭਾਵ ਜੋਤਿਸ਼ ਦਾ ਭੇਸ਼ ਬਣਾਇਆ ਭਾਈ bidhi chand ਨੇ। ਇੱਕ ਜੋਤਿਸ਼ ਦਾ ਕੇਸ ਪਿੱਛੇ ਨੂੰ ਖੁੱਲੇ ਛੱਡ ਲਏ, ਸਿਰ ਤੇ ਪਰਨਾ ਜਿਹਾ ਬੰਨ੍ਹ ਲਿਆ, ਨਾਲੇ ਦਾੜੀ ਨੂੰ ਦੋ ਹਿੱਸਿਆਂ 'ਚ ਵੰਡ ਲਿਆ ਕਿ ਦਿੱਲੀ ਤੋਂ ਨਜੂਮੀ ਆਇਆ ਹੈ, ਬੜਾ ਭਾਈ ਇਹ ਭਵਿੱਖ ਦੱਸਦਾ, ਸਭ ਜਾਣੀ ਜਾਣ ਹੈ। ਏਦਾਂ ਲਾਹੌਰ ਦੇ ਦਰਬਾਰ ਦੇ ਅੱਗੇ ਜਾ ਕੇ ਤੇ ਬੈਠ ਗਿਆ, ਲੋਕਾਂ ਦੇ ਵਿੱਚ ਥੋੜਾ ਪ੍ਰਭਾਵ ਜਿਹਾ ਬਣਾ ਲਿਆ ਤੇ ਸੌਦੇ ਖਾਂ ਦੀ ਨਜ਼ਰੀ ਪੈ ਗਿਆ। ਉਹਨੇ ਆਖਿਆ, ਹਾਕਮ ਦਾ ਘੋੜਾ ਚੋਰੀ ਹੋਇਆ ਵੀ ਨਜੂਮੀ ਤੂੰ ਦਿੱਲੀ ਤੋਂ ਆਇਆ ਤੇ ਆ ਭਾਈ ਆ ਕੇ ਘੋੜੇ ਦਾ ਪਤਾ ਦੱਸ। ਤੇ ਭਾਈ bidhi chand ਨੇ ਕਿਹਾ ਵੀ ਪਤਾ ਤੇ ਮੈਂ ਦੱਸ ਦਿਆਂ, ਮੈਨੂੰ ਘੋੜਿਆਂ ਦੇ ਵਿੱਚ ਲੈ ਕੇ ਜਾਓ ਤੇ ਜੋ ਜੋ ਮੈਂ ਕਹਾਂ ਫਿਰ ਕਰਨਾ ਪਵੇਗਾ। ਤੇ ਉਹ ਕਹਿੰਦੇ ਵੀ ਠੀਕ ਹੈ, ਵੀ ਹਾਕਮ ਤੇ ਬੜਾ ਪਰੇਸ਼ਾਨ ਹੈ ਵੀ ਘੋੜਾ ਦਾ ਚੋਰੀ ਹੋ ਗਿਆ ਇੰਨੀ ਫੌਜ ਦੇ ਵਿੱਚੋਂ, ਇੰਨੇ ਪਹਿਰੇ ਦੇ ਵਿੱਚੋਂ, ਜਿਵੇਂ ਤੂੰ ਕਹੇ ਉਵੇਂ ਕਰਾਂਗੇ। ਤੇ ਭਾਈ bidhi chand ਅੰਦਰ ਗਿਆ ਉਸ ਦੂਜੇ ਘੋੜੇ ਦੇ ਕੋਲ, ਦੂਜੇ ਘੋੜੇ ਤੇ ਕਾਠੀ ਪਾਏ, ਉਹਨੂੰ ਇੱਧਰ ਉੱਧਰ ਘੁਮਾਵੇ ਤੇ ਬਾਕੀ ਜਿਹੜੇ ਪਹਿਰੇਦਾਰ ਨੇ ਉਹਨਾਂ ਨੂੰ ਕਿਹਾ ਕਿ ਜਿਵੇਂ ਜਿਵੇਂ ਚੋਰੀ ਹੋਇਆ ਸੀ ਨਾ, ਉਸ ਤਰ੍ਹਾਂ ਤੁਸੀਂ ਸਾਰਿਆਂ ਨੇ ਕਰਨਾ। ਪਹਿਲੇ ਦਿਨ ਕਿਵੇਂ ਚੋਰੀ ਹੋਇਆ? ਉਹਨਾਂ ਆਖਿਆ ਵੀ ਅਸੀਂ ਸਾਰੇ ਆਪਣੇ ਆਪਣੇ ਬੈਰਕਾਂ ਦੇ ਵਿੱਚ ਸਾਂ, ਭਾਵ ਜਿੱਥੇ ਜਿੱਥੇ ਸਾਡਾ ਕੋਈ ਸਾਧਨ ਸੀ ਸੌਣ ਦਾ ਅਸੀਂ ਉਸ ਪਾਸੇ, ਤੇ ਸਾਨੂੰ ਕੋਈ ਹੋਸ਼ ਨਹੀਂ, ਅਸੀਂ ਸੁੱਤੇ ਹੋਏ। ਤੇ ਭਾਈ bidhi chand ਕਹਿੰਦਾ ਠੀਕ ਉਸੇ ਤਰ੍ਹਾਂ ਹੀ ਸੌਂ ਜਾਓ, ਤੁਸੀਂ ਨਿਸ਼ਚਿੰਤ ਰਹੋ, ਇੱਕ ਪਹਿਰੇਦਾਰ ਦਰਵਾਜ਼ੇ ਤੇ ਖੜਾ ਕਰ ਦਿਓ। ਭਾਈ bidhi chand ਨੇ ਉਹਨਾਂ ਸਾਰਿਆਂ ਨੂੰ ਉਸੇ ਤਰ੍ਹਾਂ ਸਵਾਇਆ ਤੇ ਨਾਲੇ ਇਹ ਕਿਹਾ ਕਿ ਮੈਂ ਨਜੂਮੀ ਜੋਤਿਸ਼ ਬੜਾ ਪਹੁੰਚਿਆ ਹੋਇਆ ਹਾਂ, ਦੱਸ ਦਿੰਦਾ ਹਾਂ ਘੋੜਾ ਪਹਿਲਾਂ ਕਿੱਥੇ ਗਿਆ, ਕੌਣ ਲੈ ਕੇ ਗਿਆ ਤੇ ਚੋਰੀ ਕਿਹਨੇ ਕੀਤਾ, ਸਾਰੀ ਗੱਲ ਜੇ ਮੈਂ ਨਾ ਦੱਸਾਂ ਤੇ ਮੇਰਾ ਨਾਂ ਬਦਲ ਦਿਓ, ਮੈਂ ਪਹੁੰਚਿਆ ਹੋਇਆ ਨਜੂਮੀ, ਤੁਸੀਂ ਬੇਫਿਕਰ ਰਹਿਣਾ। ਹੁਣ ਭਾਈ bidhi chand ਜਦੋਂ ਰਾਤ ਹੋਈ ਤੇ ਘੋੜੇ ਤੇ ਕਾਠੀ ਪਾਈ, ਉਹਨੂੰ ਘੁਮਾਉਣ ਲੱਗਿਆ। ਇਹ ਸਾਰੇ ਅੰਦਰਾਂ ਵਿੱਚ ਨੇ ਆਖਿਆ ਭਈ ਤਾਲੇ ਲਾ ਲਓ, ਚਾਬੀਆਂ ਮੇਰੇ ਹਵਾਲੇ ਕਰ ਦਿਓ, ਵੀ ਠੀਕ ਉਹੀ ਮਾਹੌਲ ਹੋਣਾ ਚਾਹੀਦਾ ਪਹਿਲੇ ਘੋੜੇ ਦੀ ਚੋਰੀ ਵਰਗਾ, ਕੋਈ ਵੀ ਮੈਨੂੰ ਪਰੇਸ਼ਾਨ ਨਾ ਕਰੇ। ਤੇ ਉੱਚੀ ਦੇਣੀ ਆਵਾਜ਼ ਲਾ ਕੇ ਕਿਹਾ, ਪਹਿਲਾ ਘੋੜਾ ਮੈਂ ਲੈ ਕੇ ਗਿਆ ਸੀ, ਮੇਰਾ ਨਾਮ bidhi chand, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਮੈਂ ਸਿੱਖ ਹਾਂ, ਤੇ ਜਿਵੇਂ ਕਿਲੇ ਦੀ ਕੰਧ ਟਪਾਈ ਸੀ ਉਦਾਂ ਹੀ ਹੁਣ ਟਪਾ ਕੇ ਤੇ ਭਾਈ ਪਿੰਡ ਰੂਪੇ ਵਿੱਚ ਲੈ ਕੇ ਜਾਣਾ। ਪਹਿਲਾਂ ਵੀ ਉੱਥੇ ਲੈ ਕੇ ਗਿਆ, ਤੇ ਜੇ ਤੁਹਾਡੇ 'ਚ ਹਿੰਮਤ ਹੈ ਤੇ ਤੁਸੀਂ ਰੋਕ ਲਿਓ। ਦੂਜਾ ਘੋੜਾ ਭਾਈ bidhi chand ਨੇ ਉਸੇ ਤਰ੍ਹਾਂ ਕਿਲੇ ਦੀ ਕੰਧ ਟਪਾ ਕੇ ਤੇ ਪਿੰਡ ਰੂਪੇ ਵਿੱਚ ਲੈ ਗਏ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉੱਥੇ ਜਾਂਦਿਆਂ ਨੂੰ ਹੈ ਨਹੀਂ ਸਨ, ਤੇ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਇਹ ਗੁਰੂ ਸਾਹਿਬ ਜੀ ਦੇ ਪਿੱਛੇ ਗਿਆ ਤੇ ਗੁਰੂ ਸਾਹਿਬ ਜੀ ਨੂੰ ਜਾ ਕੇ ਸਪੁਰਦ ਕੀਤਾ ਘੋੜਾ, ਤੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ। ਆਖਿਆ, bidhi chand ਛੀਨਾ ਗੁਰੂ ਕਾ ਸੀਨਾ। ਭਾਈ ਸਿੱਖਾ, ਤੂੰ ਸਾਨੂੰ ਪ੍ਰਸੰਨ ਕੀਤਾ, ਸਿੱਖਾਂ ਦੀ ਅਮਾਨਤ ਸਾਡੇ ਤੱਕ ਪਹੁੰਚਾਈ। ਹੁਣ ਇਹ ਹੈ ਕਿ ਆਪਾਂ ਵਿਚਾਰਿਆ, ਇਹ ਹੈ ਕਿ ਇੱਕ ਚੋਰ ਨੂੰ ਕਿਵੇਂ ਇੱਕ ਸਾਧ ਬਣਾ ਕੇ ਉਹਦੀ ਕਲਾ ਨੂੰ ਵਰਤਿਆ ਗਿਆ। ਉਹਦੀ ਪਹਿਲਾਂ ਬਿਰਤੀ ਹੈ, ਚਤੁਰ ਚਲਾਕ ਚੋਰ ਹੈ, ਉਹਨੂੰ ਸਿੱਖ ਬਣਾ ਲਿਆ। ਇਕੱਲਾ ਹੀ ਫੌਜ ਦੇ ਘੇਰੇ ਵਿੱਚੋਂ ਦੋਵੇਂ ਘੋੜੇ ਕੱਢ ਲਿਆਉਂਦਾ ਹੈ ਆਪਣੀ ਸਿਆਣਪ ਦੇ ਨਾਲ ਤੇ ਗੁਰੂ ਸਾਹਿਬ ਜੀ ਦੇ ਥਾਪੜੇ ਨਾਲ। ਜਦੋਂ ਘੋੜੇ ਕੱਢੇ ਤੇ ਨਾਲੇ ਗਾਉਂਦਾ ਜਾਏ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ।